ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹਦੇ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਤੁਹਾਨੂੰ ਅਸੀਂ ਆਪਣੇ ਕੁਆਟਰ ਦਾ ਜਿਹੜਾ ਟੂਰ ਕਰਾਉਂਦੇ ਆ, ਦਿਖਾਉਂਦੇ ਆ ਸਾਰਾ ਕੁਝ। ਤੇ ਪਹਿਲਾਂ ਤਾਂ ਐਂਟਰੀ ਹੈ ਸਾਡੀ ਸਾਹਮਣੇ, ਐਂਟਰੀ ਦੇ ਮੂਹਰੇ ਸਾਡੇ ਡਸਟਬਿਨ ਪਿਆ ਵਾ ਕੂੜਾ ਕਾੜਾ ਪਾਉਣ ਨੂੰ, ਤੇ ਚੱਕ ਕੇ ਲੈ ਜਾਂਦੇ ਨੇ ਉਹ, ਟਰਾਲੀ ਤੇ ਆਉਂਦੇ ਨੇ। ਆ ਸੰਡੇ ਆ, ਸੰਡੇ ਕਰਕੇ ਕੋਈ ਨਹੀਂ ਆਇਆ, ਛੁੱਟੀ ਹੁੰਦੀ ਸੰਡੇ ਨੂੰ ਸਾਰਿਆਂ ਨੂੰ। ਆ ਦੇਖੋ, ਪਹਿਲਾਂ ਸਾਡਾ ਐਂਟਰੀ ਗੇਟ ਆ, ਇਹ ਵਾਲਾ ਸਾਡਾ ਐਂਟਰੀ ਦਾ ਗੇਟ ਆ। ਇੱਥੋਂ ਸਾਡੀ ਐਂਟਰੀ ਹੁੰਦੀ ਆ ਘਰ ਵਾਸਤੇ, ਮਤਲਬ ਕੁਆਟਰ ਵਾਸਤੇ।
ਆ ਨੀਚੇ ਅਸੀਂ ਫਾਈਬਰ ਲਾ ਰੱਖਿਆ ਕੁੱਤਿਆਂ ਵਗੈਰਾ ਤੋਂ।
ਕਤੂਰੇ ਛੋਟੇ ਛੋਟੇ ਆ, ਗਰਮੀ ਬਹੁਤ ਜ਼ਿਆਦਾ ਆ। ਲਿਪਸਟਿਕ ਹੋਰ ਆ, ਸਾਰੀ ਪਿਘਲ। ਚਲੋ ਆ ਜਾਓ। ਤੇ ਇੱਧਰ ਸਾਡੀ ਬਾੜੀ ਆ ਜਾਂਦੀ ਨਾਲ ਹੀ। ਇੱਧਰ ਦੇਖੋ ਅਮਰੂਦ ਲੱਗਿਆ ਹੋਇਆ, ਨਿੰਬੂ, ਸਾਰੇ ਫਲਦਾਰ ਬੂਟੇ ਤੇ ਤੋਰੀਆਂ ਦੀ ਵੇਲ ਲੱਗੀ ਤੇ ਗਮਲੇ ਪਏ ਨੇ। ਇਹ ਸਾਰੇ ਗਮਲੇ ਮੈਂ ਆਪਣੇ ਪੇਕਿਆਂ ਤੋਂ ਲੈ ਕੇ ਆਈ ਸੀਗੀ। ਮਤਲਬ ਉੱਥੇ ਵੇ ਨਾ ਉਹਨਾਂ ਨੇ ਕਿਉਂਕਿ ਬਣਾਈ ਹੋਈ ਆ ਨਾ, ਕੀ ਕਹਿੰਦੇ ਹੁੰਦੇ ਨੇ, ਪਾਰਕ ਬਣਾਈ ਹੋਈ ਆ। ਤੇ ਉੱਥੇ ਮੈਂ ਨਾ ਥੋੜੇ ਥੋੜੇ ਬੂਟੇ ਲੈ ਕੇ ਆ, ਛੋਟੇ ਛੋਟੇ ਗਮਲਿਆਂ 'ਚ ਲਾ ਲਏ ਸੀਗੇ ਤੇ ਇਹ ਪਰ ਹੋ ਗਏ, ਮਰੇ ਨਹੀਂ ਹੈਗੇ ਸਾਰੇ ਗਮਲਿਆਂ ਦੇ ਵਿੱਚ। ਐਲੋਵੇਰਾ ਮੇਰੀ, ਐਲੋਵੇਰਾ ਮੈਂ ਕਿਸੇ ਨੂੰ ਕੱਟਣ ਨਹੀਂ ਦਿੰਦੀ, ਚਾਹੇ ਮੈਂ ਮੂੰਹ ਤੇ ਲਾਵਾਂ ਚਾਹੇ ਮੈਂ ਨਾ ਲਾਵਾਂ। ਵੈਸੇ ਲੈ ਕੇ ਤਾਂ ਮੈਂ ਮੂੰਹ ਤੇ ਲਾਉਣ ਵਾਸਤੇ ਆਈ ਸੀ, ਆਹ ਦੇਖੋ, ਪਰ ਮੈਂ ਮੂੰਹ ਤੇ ਲਾਉਣ ਨੂੰ ਟਾਈਮ ਨਹੀਂ ਲੱਗਦਾ, ਘੋਲ ਕਰ ਜਾਂਦੇ ਆਪਾਂ। ਤੇ ਸਾਡਾ ਸਾਰਾ ਵਿਹੜਾ, ਇੱਥੇ ਸਾਡੀ ਗੱਡੀ ਖੜੀ ਹੁੰਦੀ ਆ, ਇਹ ਸਾਡੀ ਗੱਡੀ ਖੜੀ, ਇੱਧਰ ਸਾਡੇ ਕਣਕਾਂ ਦਾ ਢੋਲ ਪਿਆ ਵਾ ਤੇ ਇੱਧਰ ਪਿਆਜ਼ ਪਏ ਨੇ ਮੇਰੇ ਰੱਖੇ ਹੋਏ। ਤੇ ਇੱਥੋਂ ਸਾਡੀ ਜਿਹੜੀ ਘਰ ਦੀ ਐਂਟਰੀ ਹੁੰਦੀ ਆ ਇੱਥੋਂ। ਵੈਸੇ ਤੁਸੀਂ ਸਾਰੇ ਬਲੌਗ 'ਚ ਦੇਖਦੇ ਹੋ ਤੇ ਹਰੇਕ ਬਲੌਗ ਦੇ ਵਿੱਚ ਕੁਆਟਰ ਆਉਂਦਾ ਹੀ ਆਉਂਦਾ ਵਾ, ਹਰੇਕ ਜਗ੍ਹਾ ਤੁਸੀਂ ਦੇਖ ਲਿਓ, ਪਰ ਤੁਹਾਨੂੰ ਸਾਰਾ ਹੋਮ ਟੂਰ ਕਰਾ ਦਿੰਦੇ ਆ। ਇੱਥੋਂ ਅੰਦਰ ਆਉਣ ਦਾ ਜਿਹੜਾ ਐਂਟਰੀ ਰੂਮ ਆ ਜਾਂਦਾ, ਜਿੱਥੇ ਅਸੀਂ ਸੋਫੇ ਲਾਏ ਹੋਏ ਆ, ਇੱਕ ਦੀਵਾਨ ਬੈੱਡ ਲਾਇਆ ਹੋਇਆ ਵਾ ਇੱਥੇ ਅੰਦਰ। ਤੇ ਇੱਧਰ ਬੱਚਿਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਇੱਧਰ ਇਹ ਲਾਇਆ ਹੋਇਆ ਸੀ ਮੂਲ ਮੰਤਰ, ਤੇ ਇੱਧਰ ਭਗਤ ਸਿੰਘ ਦੀ ਫੋਟੋ ਤੇ ਸਾਡੀਆਂ ਫੋਟੋਆਂ ਲਾਈਆਂ ਹੋਈਆਂ ਨੇ ਸੋਫੇ ਤੇ। ਸਿਰਫ ਇੱਥੇ ਦੀਵਾਨ ਬੈੱਡ ਵਾ, ਇੱਥੇ ਮੰਮੀ ਬਹਿ ਜਾਂਦੇ ਆ, ਪੈ ਜਾਂਦੇ ਆ। ਪਹਿਲਾਂ ਛੋਟਾ ਜਿਹਾ ਟੀਵੀ ਲਾਇਆ ਹੋਇਆ ਸੀਗਾ, ਪਤਾ ਕਿਹੜਾ ਉਹੀ ਉੱਦਾਂ ਲਾਇਆ ਹੋਇਆ ਸੀ ਸਕਰੀਨ ਜਿਹੀ, ਉਹ ਦੇਖ ਲੈਂਦੇ ਹੁੰਦੇ ਸੀਗੇ, ਪਰ ਹੁਣ ਉਹ ਨਾ ਖਰਾਬ ਹੋ ਗਈ। ਤੇ ਹੁਣ ਉਹਨਾਂ ਵਾਸਤੇ ਅਸੀਂ LED ਜਿਹੜੀ ਆ ਉਹ ਮੰਗਾਈ ਆ ਨਵੀਂ, ਪਰ ਮੰਗਾਈ ਆ ਛੋਟੀ 32 ਇੰਚੀ, ਤੇ ਨਾਲੇ ਸਸਤੀ ਚ ਆ ਜਾਂਦੀ ਆ, 10,000 ਦੀ ਆਈ ਹੈ ਮੈਨੂੰ ਲੱਗਦਾ। ਛੋਟੀ ਇਹਨਾਂ ਵਾਸਤੇ, ਮੰਮੀ ਵਾਸਤੇ ਮੰਗਾਈ ਆ। ਮੰਮੀ ਇੱਥੇ ਬਹਿ ਕੇ ਆਦਾ ਕਥਾ ਸੁਣ ਲਿਆ ਕਰਨਗੇ ਜਾਂ ਕੁਝ ਦੇਖ ਖਬਰਾਂ ਖਬਰਾਂ ਦੇਖ ਲਿਆ ਕਰਨਗੇ। ਕਿਉਂਕਿ ਜਿਹੜਾ ਦੂਸਰਾ ਟੀਵੀ ਲੱਗਿਆ ਹੈ ਉਧਰ LED ਸਾਡੀ, ਉਹ ਬੱਚੇ ਦੇਖਦੇ ਰਹਿੰਦੇ ਆ ਜਾਂ ਸਰਦਾਰ ਸਾਹਿਬ ਦੇਖਦੇ ਆ। ਫਿਰ ਜਿਹੜਾ ਅਸੀਂ ਮੰਮੀ ਨੇ ਦੇਖਣਾ ਹੁੰਦਾ, ਬੱਚੇ ਉਹ ਨਹੀਂ ਦੇਖਦੇ, ਜਿਹੜਾ ਬੱਚਿਆਂ ਨੇ ਦੇਖਣਾ ਮੰਮੀ ਨੇ ਨਹੀਂ ਦੇਖਣਾ ਹੁੰਦਾ। ਤਾਂ ਕਰਕੇ ਅਸੀਂ ਇੱਥੇ ਮੰਗਾਤੀ ਉਹਨਾਂ ਵਾਸਤੇ। ਗੇਟ ਬੰਦ ਕਰਦਾ। ਤੇ ਇੱਥੋਂ ਸਾਡੀ ਇੱਧਰ ਸਾਡੇ ਵਾਸ਼ਰੂਮ ਆ ਜਾਂਦੇ ਆ ਇੱਧਰਲੀ ਸਾਈਡ ਤੇ।
ਸਾਡੇ ਵਾਸ਼ਰੂਮ ਆ ਜਾਂਦੇ ਆ, ਇੱਧਰ ਸਾਡਾ ਵਾਸ਼ ਬੇਸਿਨ ਆ ਜਾਂਦਾ ਤੇ ਸ਼ੀਸ਼ਾ ਲੱਗਿਆ ਹੋਇਆ ਇੱਧਰ ਸਾਡੀ। ਇੱਥੇ ਵੀ ਰੱਖੀ ਹੋਈ ਆ ਫਰਿੱਜ, ਸਾਡੀ ਫਰਿੱਜ ਪਈ ਹੈ ਇਸ ਜਗ੍ਹਾ ਤੇ। ਤੇ ਫਰਿੱਜ ਨਵੀਂ ਲਈ ਸੀ, ਸਾਲ ਹੋ ਗਿਆ। ਇੱਥੇ ਫਰਿੱਜ ਆਈ ਸਾਡੀ ਥੋੜੀ ਜਿਹੀ ਗੈਲਰੀ ਹੈ ਬਸ, ਇੰਨੀ ਸਾਨੂੰ ਮਿਲੀ ਹੋਈ ਆ। ਕੁਆਟਰ ਛੋਟੇ ਛੋਟੇ ਹੁੰਦੇ, ਤੁਹਾਨੂੰ ਪਤਾ ਹੀ ਆ ਸਰਕਾਰੀ ਕੁਆਟਰ ਕਿੱਡੇ ਕੁ ਹੁੰਦੇ, ਪਰ ਆਏ ਆ ਇੰਨਾ ਵੀ ਛੋਟਾ ਨਹੀਂ ਹੈਗਾ ਵੀ ਆਪਾਂ ਗੁਜ਼ਾਰਾ ਨਹੀਂ ਕਰ ਸਕਦੇ। ਸਾਡੇ ਵਾਸਤੇ ਬਹੁਤ ਆ, ਸਾਨੂੰ ਬਹੁਤ ਵਧੀਆ ਪਸੰਦ ਆ। ਤੇ ਇਧਰੋਂ ਫਿਰ ਬੈੱਡਰੂਮ ਆ ਜਾਂਦਾ ਦੂਸਰਾ ਵਾਲਾ। ਇੱਥੇ ਅਸੀਂ ਸਾਡਾ ਬੈੱਡਰੂਮ ਹੈ ਇਹ, ਇੱਥੇ ਅਸੀਂ ਪਹਿਲਾਂ ਪੈ ਜਾਂਦੇ ਹੁੰਦੇ ਸੀ, ਹੁਣ ਤਾਂ ਵੈਸੇ ਅਸੀਂ ਉੱਥੇ ਪਿੱਛੇ ਹੀ ਪੈ ਜਾਂਦੇ ਆ ਸਾਰੇ ਜਾਣੇ, ਕਿਉਂਕਿ ਗਰਮੀ ਆ, ਇੱਕ ਏਸੀ ਲਾ ਕੇ ਸਾਰੇ ਹੀ ਪੈ ਜਾਂਦੇ ਆ, ਮੰਮੀ ਬੱਚੇ ਅਸੀਂ। ਤੇ ਇੱਧਰ ਸਾਡੀ LED ਲੱਗੀ ਹੋਈ ਆ, ਇੱਧਰ ਸਾਡੀ ਫੋਟੋਆਂ ਲੱਗੀਆਂ ਹੋਈਆਂ ਨੇ। ਬਸ ਇੱਧਰੋਂ
ਇੱਧਰ ਗੁਰਮੇਹਰ ਹੈਗਾ।
ਇੱਧਰ ਗੁਰਮੇਹਰ ਆ ਗਿਆ, ਇਹ ਟਿਊਸ਼ਨ ਜਾ ਰਿਹਾ ਹੁਣ।
ਬਾਏ।
ਬਾਏ। ਤੇ ਇੱਧਰ ਆ ਸਰਦਾਰ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਸਾਡੇ GM ਸੀਗੇ ਪਹਿਲਾਂ, ਰਿਟਾਇਰ ਹੋ ਗਏ ਹੁਣ ਤਾਂ, ਤੇ ਉਹਨਾਂ ਤੋਂ ਸੰਨਿਆ ਨੇ ਮਿਲਿਆ ਸੀਗਾ, ਉਹ ਫੋਟੋ ਲੱਗੀ ਹੋਈ ਆ। ਤੇ ਇਸ ਤੋਂ ਬਾਅਦ ਇੱਧਰ ਨਿਕਲਣ ਸਾਰ ਇੱਧਰ ਸਾਡੀ ਕਿਚਨ ਆ ਜਾਂਦੀ ਹੈ। ਇਹ ਵੀ ਬਹੁਤ ਛੋਟੀ ਆ, ਇਹ ਬਹੁਤ ਛੋਟੀ ਆ ਤੇ ਇੱਥੇ ਪਰ ਸਾਰਾ ਸਮਾਨ ਠੀਕ ਆ ਜਾਂਦਾ। ਪਰ ਇਹਦੇ ਵਿੱਚ ਕਿਉਂਕਿ ਆਪਣੇ ਨਾ ਜਿਹੜੀਆਂ ਪਿੰਡਾਂ 'ਚ ਹੁੰਦੀਆਂ ਨੇ ਉਹ ਵੱਡੀ ਹੁੰਦੀ ਹੈ ਨਾ ਰਸੋਈ, ਪਰ ਇੱਥੇ ਛੋਟੀ ਆ ਕਿਉਂਕਿ, ਪਰ ਇੰਨੀ ਵੀ ਛੋਟੀ ਨਹੀਂ ਹੈਗੀ ਕਿ ਆਪਣਾ ਸਰੇ ਨਾ, ਠੀਕ ਆ। ਪਰ ਜਿਹੜਾ ਸਮਾਨ ਵਾਧੂ ਘੱਟ ਹੁੰਦਾ ਉਹ ਸਾਡਾ ਸੰਗਰੂਰ ਹੀ ਪਿਆ ਵਾ, ਤੇ ਕੁਛ ਜਿਹੜਾ ਥੋੜਾ ਜਿਹਾ ਕਦੇ ਕਿਤੇ ਕਿਤੇ ਚਾਹੀਦਾ ਹੁੰਦਾ ਉਹ ਅਸੀਂ ਅਲਮਾਰੀ 'ਚ ਰੱਖ ਰੱਖਿਆ ਕਿਤੇ ਕਿਤੇ ਕੱਢਣ ਵਾਸਤੇ। ਜਿਹੜਾ ਸਮਾਨ ਇਹਨੂੰ ਰੋਜ਼ ਚਾਹੀਦਾ ਉਹ ਅਸੀਂ ਇੱਥੇ ਰੱਖਿਆ ਹੋਇਆ ਵਾ। ਸਾਹਮਣੇ ਸੈਲਫ ਆ ਇੱਧਰ ਆ ਜਿਹੜੇ ਅਸੀਂ ਆਪ ਲਾਏ ਸੀਗੇ ਬਣਾ ਕੇ, ਕਿਉਂਕਿ ਇੱਥੇ ਬਣੇ ਹੋਏ ਨਹੀਂ ਸੀਗੇ। ਤੇ ਇੱਧਰ ਮਾਈਕ੍ਰੋਵੇਵ ਪਿਆ ਸਾਡਾ, ਇੱਧਰ ਗੈਸ ਚੁੱਲ੍ਹਾ ਪਿਆ, ਘੜਾ ਰੱਖਿਆ ਹੋਇਆ ਮੈਂ ਭਰ ਕੇ। ਤੇ ਇੱਧਰ ਮੈਂ ਅਲਮਾਰੀ 'ਚ ਡੱਬੇ ਡੁੱਬੇ ਰੱਖੇ ਹੋਏ ਨੇ ਸਾਰੇ। ਇੱਧਰ ਮੈਂ ਟੋਕਰੀ ਰੱਖੀ ਹੋਈ ਆ ਆਪਣੀ ਲਸਣ ਪਿਆਜ਼ ਆਲੂ ਵਾਲੀ। ਤੇ ਸਾਡੀ ਰਸੋਈ ਆ ਛੋਟੀ ਜੀ, ਇਹ ਰਸੋਈ ਹੋ ਗਈ। ਇੱਧਰ ਦੇਖੋ, ਇੱਧਰ ਬੈੱਡਰੂਮ ਹੋ ਗਿਆ, ਉੱਧਰ ਐਂਟਰੀ ਹੋ ਗਈ, ਪਿੱਛੇ ਬਾਥਰੂਮ ਹੋ ਗਏ ਤੇ ਇੱਥੇ ਫਰਿੱਜ ਪਈ ਆ। ਇੱਧਰੋਂ ਫਿਰ ਅਸੀਂ ਪਿੱਛੇ ਜਾਂਦੇ ਆ ਨਾ, ਇੱਥੋਂ ਇੱਥੇ ਤੱਕ ਸਾਡਾ ਕੁਆਟਰ ਮਿਲਿਆ ਹੋਇਆ ਸੀ। ਜਦੋਂ ਅਸੀਂ ਇੱਥੇ ਪਿੱਛੇ ਐਂਟਰ ਕਰਾਂਗੇ ਉਹ ਸਾਨੂੰ ਵਿਹੜਾ ਮਿਲਿਆ ਹੋਇਆ ਸੀਗਾ। ਉਹ ਵਿਹੜੇ ਨੂੰ ਅਸੀਂ, ਕਿਉਂਕਿ ਵਿਹੜਾ ਅੱਗੇ ਵੀ ਹੈਗਾ ਨਾ, ਪਿੱਛੇ ਵੀ ਕੀ ਕਰਨਾ ਸੀ, ਕਿਉਂਕਿ ਸਮਾਨ ਠੀਕ ਲੋਟ ਨਹੀਂ ਆ ਰਿਹਾ ਸੀਗਾ। ਤੇ ਫਿਰ ਅਸੀਂ ਉਹ ਪਿੱਛੇ ਮਤਲਬ ਸ਼ੈੱਡ ਬਣਾ ਲਿਆ ਸੀਗਾ, ਮਤਲਬ ਟੀਨਾਂ ਪਾ ਕੇ ਥੱਲੇ ਉਹਦੇ ਮਤਲਬ ਪਲਾਈ ਲਾ ਲਈ ਸੀਗੀ, ਉਹ ਇੱਕ ਰੂਮ ਹੀ ਕਹ ਲਓ ਵੀ ਰੂਮ ਤਿਆਰ ਕਰ ਲਿਆ ਸੀਗਾ। ਆਹ ਦੇਖੋ, ਇਹਦੇ ਉੱਪਰ ਨਾ ਅਸੀਂ ਟੀਨਾਂ ਪਾ ਲਈਆਂ ਸੀਗੀਆਂ। ਇਹ ਸਾਨੂੰ ਵਿਹੜਾ ਮਿਲਿਆ ਹੋਇਆ ਸੀਗਾ, ਇਹ ਵਿਹੜੇ ਨੂੰ ਯੂਜ਼ ਕਰ ਸਕਦੇ ਹਾਂ ਕਿ ਵੀ ਇਹਨੂੰ ਸ਼ੈੱਡ ਬਣਾਉਣਾ ਆਪਾਂ। ਤੇ ਅਸੀਂ ਤਕਰੀਬਨ ਸਾਰਿਆਂ ਨੇ ਇੱਥੇ ਕੀਤਾ ਹੋਇਆ ਵੀ ਸ਼ੈੱਡ ਬਣਾਇਆ ਹੋਇਆ ਵਾ, ਕਿਉਂਕਿ ਸਮਾਨ ਅਲਮਾਰੀਆਂ ਰੱਖਣ ਨੂੰ ਜਗ੍ਹਾ ਨਹੀਂ ਬਚਦੀ ਹੈਗੀ। ਇੱਥੇ ਅਸੀਂ ਨਾ ਟੀਨਾਂ ਲਾ ਕੇ, ਪਲਾਈ ਲਾ ਕੇ ਠੀਕ ਕਰ ਲਿਆ ਸੀਗਾ। ਇੱਧਰ ਅਸੀਂ ਅਲਮਾਰੀਆਂ ਲਾਤੀਆਂ ਤਿੰਨ। ਇੱਕ ਆਹ ਅਲਮਾਰੀ ਆ, ਇਹ ਸਾਡੀ ਪਹਿਲਾਂ ਵਾਲੀ ਘਰ ਵਾਲੀ ਸੀਗੀ ਤੇ ਉਹ ਅਲਮਾਰੀ ਸਰਦਾਰ ਸਾਹਿਬ ਜੀ ਨੇ ਆਪ ਬਣਾਈ ਸੀਗੀ। ਆਹ ਵਾਲੀ ਲੱਕੜ ਦੀ ਅਲਮਾਰੀ ਆ, ਇਹਨਾਂ ਨੇ ਆਪ ਘਰੇ ਤਿਆਰ ਕੀਤੀ ਸੀਗੀ ਤੇ ਇਹਦੇ ਬੱਚਿਆਂ ਦੇ ਕੱਪੜੇ ਰੱਖ ਦਿੰਦੇ ਆ। ਇਹ ਅਸੀਂ ਲੈ ਕੇ ਆਂਦੀ ਸੀਗੀ। ਤੇ ਇੱਧਰ ਇੱਕ ਦੀਵਾਨ ਬੈੱਡ ਲੱਗਿਆ ਹੋਇਆ, ਇੱਧਰ ਬੈੱਡ ਲੱਗੇ ਹੋਏ ਨੇ, ਇੱਧਰ ਏਸੀ, ਇੱਧਰ ਅਸੀਂ ਬਾਬਾ ਜੀ ਮਤਲਬ ਗੁਟਕਾ ਸਾਹਿਬ ਆ, ਪਾਠ ਕਰਨਾ ਹੁੰਦਾ, ਅਸੀਂ ਇੱਥੋਂ ਹੀ ਪਾਠ ਕਰ ਲੈਂਦੇ ਆ। ਇੱਧਰ ਆ ਬੱਚਿਆਂ ਦੀ ਕਾਪੀਆਂ ਵਾਲਾ ਬਾਕਸ ਪਿਆ ਵਾ, ਸਾਰਾ ਬਹੁਤ ਖੁੱਲਾ ਡੁੱਲਾ ਵਾ ਇੱਥੇ। ਤੇ ਇੱਧਰ ਅਸੀਂ ਪ੍ਰੈਸ ਟੇਬਲ ਬਣਾਇਆ ਹੋਇਆ ਵਾ, ਉਹਦੇ ਉੱਪਰ ਪ੍ਰੈਸ ਵਾਲਾ ਟੇਬਲ ਸਰਦਾਰ ਸਾਹਿਬ ਨੇ ਆਪ ਬਣਾਇਆ ਸੀ। ਉੱਪਰ ਅਸੀਂ ਪ੍ਰੈਸ ਕਰ ਲੈਂਦੇ ਹਾਂ, ਨੀਚੇ ਅਸੀਂ ਜੁੱਤੀਆਂ ਵਗੈਰਾ ਰੱਖ ਲੈਂਦੇ ਆ। ਇਹ ਵੀ ਰੈਕ ਬਣਾਇਆ ਹੋਇਆ, ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀਗਾ ਤੇ ਇੱਥੇ ਪ੍ਰੈਸ ਕਰ ਲੈਂਦੇ ਆ। ਮਤਲਬ ਖੁੱਲਾ ਡੁੱਲਾ ਹੈਗਾ, ਅਸੀਂ ਤਕਰੀਬਨ ਸਾਰਾ ਦਿਨ ਇੱਥੇ ਹੀ ਰਹਿੰਦੇ ਆ। ਅੱਗੇ ਤਾਂ ਅਸੀਂ ਰਹਿੰਦੇ ਨਹੀਂ ਹੈਗੇ ਕਿਉਂਕਿ ਇੱਥੇ ਖੁੱਲਾ ਡੁੱਲਾ ਸਭ ਵਧੀਆ ਵਾ, ਬੱਚੇ ਵੀ ਇੱਥੇ, ਅਸੀਂ ਵੀ ਇੱਥੇ ਰਹਿੰਦੇ ਆ। ਤੇ ਅੱਗੇ ਇੱਥੋਂ ਹੀ ਬਾਹਰ ਨਿਕਲ, ਕਿਉਂਕਿ ਅਸੀਂ ਨਾ ਇਹ ਸ਼ੈੱਡ ਮਤਲਬ ਕਿ ਹੋਰ ਵੀ ਵਧੀਆ ਤਿਆਰ ਕਰ ਸਕਦੇ ਸੀਗੇ ਤੇ ਬਹੁਤ ਨਹੀਂ ਕੀਤੇ ਹੋਏ ਆ। ਅਸੀਂ ਪੈਸਾ ਤਾਂ ਨਹੀਂ ਲਾਇਆ ਹੈਗਾ ਇੱਥੇ ਵੀ ਵੇਸਟ ਜਾਊ, ਕਿਉਂਕਿ ਸਾਨੂੰ ਕਦੇ ਟਾਈਪ 2 ਵੀ ਮਿਲ ਸਕਦਾ ਹੋਊਗਾ, ਦੂਸਰਾ ਕੁਆਟਰ ਵੀ ਤੁਹਾਨੂੰ ਮਿਲ ਜਾਊਗਾ। ਸਾਡਾ ਨੰਬਰ ਲੱਗਿਆ ਹੋਇਆ, ਆਉਣ ਵਾਲਾ ਹੀ ਆ। ਸਾਨੂੰ ਇਹ ਕੁਆਟਰ ਚੇਂਜ ਕਰਨਾ ਪਊਗਾ। ਫਿਰ ਸਾਡਾ ਜਿਹੜਾ ਕੁਝ ਅਸੀਂ ਤਿਆਰ ਕਰਾਂਗੇ ਇੱਥੇ ਸ਼ੈੱਡ ਦੇ ਵਿੱਚ, ਜੋ ਵੀ ਤਿਆਰੀ ਕਰਾਂਗੇ, ਫਿਰ ਸਾਡੀ ਉਹ ਵੇਸਟ ਜਾਊਗੀ ਸਾਰੀ। ਫਿਰ ਨਾਲੇ ਪੈਸਾ ਵੇਸਟ, ਨਾਲੇ ਜਦ ਉਹਨਾਂ ਫਿਰ ਉਹਨਾਂ ਦਾ ਮਨ ਦੁਖੀ ਹੋ ਜਾਣ ਲੱਗ ਜਾਂਦਾ ਵੀ ਨਾ ਇੰਨਾ ਵਧੀਆ ਸਜਾਇਆ ਸੀਗਾ, ਫਿਰ ਉਹਨੂੰ ਛੱਡਣਾ ਪੈ ਗਿਆ। ਜਿੱਥੇ ਅਸੀਂ ਹੁਣ ਦੁਬਾਰਾ ਜਾਵਾਂਗੇ, ਉੱਥੇ ਅਸੀਂ ਜਾ ਕੇ ਪੂਰੀ ਸੈਟਿੰਗ ਕਰਾਂਗੇ ਸ਼ੈੱਡ ਦੀ, ਪੂਰਾ ਵਧੀਆ ਬਣਾ ਲਾਂਗੇ ਕੁਆਟਰ। ਹਜੇ ਅਸੀਂ ਤਾਂ ਕੁਛ ਛੇੜਿਆ ਨਹੀਂ ਹੈਗਾ ਇਹਨੂੰ। ਇਧਰੋਂ ਪਿੱਛੇ ਨਿਕਲ ਕੇ ਇਧਰ ਅਸੀਂ ਛੋਟਾ ਜਿਹਾ ਵਿਹੜਾ ਵਾ, ਜਿਹਦੇ ਵਿੱਚ ਸੇਕ ਮਾਰਦਾ ਏਸੀ ਦਾ, ਜਿਹਦੇ ਵਿੱਚ ਇੱਕ ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈ, ਬਾਲਟੀਆਂ ਵਗੈਰਾ ਨੇ ਤੇ ਇਧਰ ਟੋਕਰੀ ਕੱਪੜਿਆਂ ਵਾਲੀ ਪਈ ਆ। ਇੰਨਾ ਕੁ ਰੱਖਿਆ ਹੋਇਆ ਕੱਪੜੇ ਕੁੱਪੜੇ ਧੋਣ ਨੂੰ। ਇਧਰ ਪਿੱਛੇ ਜਿਹੜਾ ਗਰਾਊਂਡ ਆ, ਸਾਡੇ ਘਰ ਦੇ ਪਿੱਛੇ ਬੈਕ ਸਾਈਡ ਤੇ ਗਰਾਊਂਡ ਆ ਜਾਂਦਾ, ਕਿਉਂਕਿ ਹਰੇਕ ਕੁਆਟਰ ਦੇ ਪਿੱਛੇ ਗਰਾਊਂਡ ਬਣਿਆ ਹੋਇਆ ਵਾ ਬੱਚਿਆਂ ਦੇ ਖੇਡਣ ਵਾਸਤੇ। ਤੇ ਇਧਰ ਗਰਾਊਂਡ ਬਣਿਆ ਹੋਇਆ ਵਾ। ਬਸ ਸਾਡਾ ਐਡਾ ਕੀ ਸਾਡਾ ਕੁਆਟਰ ਆ, ਛੋਟਾ ਜਿਹਾ। ਉਮੀਦ ਕਰਦਾ ਤੁਹਾਨੂੰ ਸਾਡਾ ਕੁਆਟਰ ਪਸੰਦ ਆਇਆ ਹੋਊਗਾ। ਜਿਹਨਾਂ ਨੂੰ ਸਾਡਾ ਕੁਆਟਰ ਪਸੰਦ ਆਇਆ, ਸੋਹਣਾ ਲੱਗਿਆ, ਤੇ ਉਹ ਵਧੀਆ ਵਧੀਆ ਕਮੈਂਟ ਕਰਕੇ ਦੱਸੋ ਸਾਨੂੰ ਵੀ ਸਭ ਨੂੰ ਵਧੀਆ ਲੱਗਿਆ, ਕਿਉਂਕਿ ਸਾਨੂੰ ਤਾਂ ਚਲੋ ਬਹੁਤ ਵਧੀਆ, ਕਿਉਂਕਿ ਇੱਥੇ ਅਸੀਂ ਰਹਿੰਦੇ ਆ ਹਨਾ, ਸਾਨੂੰ ਰੁਜ਼ਗਾਰ ਵੀ ਮਿਲਿਆ ਹੋਇਆ ਪਰਮਾਤਮਾ ਦੀ ਕਿਰਪਾ ਨਾਲ। ਇੱਥੇ ਸਾਨੂੰ ਤਾਂ ਵਧੀਆ ਲੱਗਣਾ ਹੀ ਲੱਗਣਾ ਵਾ। ਬਾਕੀ ਇੱਥੇ ਸਾਰਾ ਪਰਿਵਾਰ ਰਹਿੰਦਾ, ਆਪੇ ਵਧੀਆ ਲੱਗ ਜਾਂਦਾ ਵਾ। ਤੇ ਬਾਕੀ ਨਾਲੇ ਐ ਹੁੰਦਾ ਵਾ, ਜਿਹੜੇ ਵੱਡੇ ਘਰ ਹੁੰਦੇ ਆ ਪਿੰਡਾਂ ਦੇ ਵਿੱਚ, ਲੋਕ ਖੁੱਲੇ ਹੁੰਦੇ ਨੇ ਨਾ, ਉੱਥੇ ਵਿਹੜੇ ਵੀ ਵੱਡੇ ਵੱਡੇ ਹੁੰਦੇ ਨੇ, ਚਲੋ ਉਹ ਤਾਂ ਵਧੀਆ ਹੀ ਹੁੰਦਾ ਵਾ, ਪਰ ਜਿਹੜੀ ਜਗ੍ਹਾ ਤੇ ਰਹਿਣ ਲੱਗ ਜਾਓ ਨਾ, ਉਵੇਂ ਸਾਰਨਾ ਵੀ ਪੈਂਦਾ ਆਪਾਂ ਨੂੰ। ਸਾਨੂੰ ਤਾਂ ਬਹੁਤ ਪਸੰਦ ਆ। ਚਲੋ ਜੀ, ਤੁਹਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਇਹ ਕਿਵੇਂ ਲੱਗਿਆ ਕੁਆਟਰ। ਵਧੀਆ ਵਧੀਆ ਕਮੈਂਟ ਕਰਿਓ।